ਕੱਲ ਜਿਹੜਾ ਚਾਵੇ ਹੋਇਆ ਇੱਕ ਇਨਸੀਡੈਂਟ, ਤਿੰਨ ਜਿਹੜੇ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ ਲੇਬਰ ਵਾਲੇ, ਉਹ ਸਾਫ਼ ਕਰ ਰਹੇ ਸੀ ਜਿਹੜਾ ਸੀਵਰੇਜ, ਤੇ ਉਹਦੇ ਵਿੱਚ ਤਿੰਨ ਬੰਦੇ ਅਫੈਕਟ ਹੋਏ ਸੀ। ਇੱਕ ਕਨਈਆ ਜੀ, ਜਿਨ੍ਹਾਂ ਦੀ ਕੱਲ ਡੈਥ ਹੋ ਗਈ ਸੀ, ਉਹਨਾਂ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ। ਦੂਸਰੇ ਨੇ ਜਿਹੜੇ ਇੱਕ ਦਿਓਲ ਹਸਪੀਟਲ 'ਚ ਉਹਨਾਂ ਨੂੰ ਰੈਫਰ ਕੀਤਾ। ਥਰਡ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ, ਉਹ ਸਿਵਲ ਹਸਪੀਟਲ 'ਚ ਨੇ।
ਸਰ, ਇਸ ਤਰ੍ਹਾਂ ਦਾ ਇੰਸੀਡੈਂਟ ਜਿਹੜਾ ਲੁਧਿਆਣਾ ਵਿੱਚ ਵੀ ਹੋ ਚੁੱਕਿਆ, ਕੋਈ ਫੈਸਿਲਿਟੀ ਜਿਹੜਾ ਹੈ ਨਹੀਂ ਸੀ, ਕੋਈ ਇਹਨਾਂ ਨੇ ਇਲੈਕਸ਼ਨ ਦੀ ਪ੍ਰੋਟੈਕਸ਼ਨ ਲਈ ਨਹੀਂ ਹੈਗੀ ਜਿਹੜੇ।
ਉਹਦੇ ਬਾਰੇ ਇਨਕੁਆਇਰੀ ਮਾਰਕ ਹੋਈ ਹੈ, ਫੈਕਟਸ ਫਾਈਂਡਿੰਗ ਕਰਕੇ ਫਿਰ ਹੀ ਦੇਖਾਂਗੇ ਵੀ ਕੀ ਉਹਦੇ ਚ ਮਤਲਬ ਪ੍ਰੋਬਲਮ ਕੀ ਆਈ ਹੈ, ਕਿਉਂ ਜਿਹੜਾ ਲੈਪਸ ਹੋਏ, ਕਿਸ ਲੈਵਲ ਤੇ ਹੋਏ।
ਇਸ ਜਿਹੜੇ ਮਜ਼ਦੂਰ ਸਫਾਈ ਕਰ ਰਹੇ ਸੀ, ਉਹਨਾਂ ਨੂੰ ਕਿਹਨਾਂ ਸਫਾਈ ਵਾਸਤੇ ਕਰਨ ਵਾਸਤੇ ਕਿਹਾ ਜਾਂ ਪਿੰਡ ਵਾਸੀਆਂ ਨੇ ਕਿਹਾ ਜਾਂ ਕੋਈ
ਇਹ ਇਨਕੁਆਇਰੀ ਦਾ ਪਾਰਟ ਹੈ, ਮੈਂ ਇਨਕੁਆਇਰੀ ਕਰਕੇ ਸ਼ੁਰੂ ਕੀਤੀ ਅੱਜ, ਫਿਰ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਫਿਲਹਾਲ ਤਾਂ ਜੀ ਅਸੀਂ ਹਸਪੀਟਲ ਵੱਲ ਹੀ ਸਾਰਾ ਧਿਆਨ ਹੈ ਜੀ, ਉਹਨਾਂ ਦਾ ਜਿਹੜਾ ਇਲਾਜ ਕਰਾਇਆ ਜਾਵੇ।
ਇਨਕੁਆਇਰੀ ਕੋਈ ਟਾਈਮ ਬਾਉਂਡ ਹੈਗੀ ਹੈ ਜਾਂ ਕਿਸ ਤਰ੍ਹਾਂ ਦੀ?
ਹਫਤੇ ਦਾ ਟਾਈਮ ਦਿੱਤਾ ਗਿਆ, ਕਰਦੇ ਹਾਂ, ਹਫਤੇ ਦੇ ਵਿੱਚ ਖਤਮ ਕਰਾਂਗੇ। ਕੱਲ ਜਿਹੜਾ ਚਾਵੇ ਹੋਇਆ ਇੱਕ ਇਨਸੀਡੈਂਟ, ਤਿੰਨ ਜਿਹੜੇ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ ਲੇਬਰ ਵਾਲੇ, ਉਹ ਸਾਫ਼ ਕਰ ਰਹੇ ਸੀ ਜਿਹੜਾ ਸੀਵਰੇਜ, ਤੇ ਉਹਦੇ ਵਿੱਚ ਤਿੰਨ ਬੰਦੇ ਅਫੈਕਟ ਹੋਏ ਸੀ। ਇੱਕ ਕਨਈਆ ਜੀ, ਜਿਨ੍ਹਾਂ ਦੀ ਕੱਲ ਡੈਥ ਹੋ ਗਈ ਸੀ, ਉਹਨਾਂ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ। ਦੂਸਰੇ ਨੇ ਜਿਹੜੇ ਇੱਕ ਦਿਓਲ ਹਸਪੀਟਲ 'ਚ ਉਹਨਾਂ ਨੂੰ ਰੈਫਰ ਕੀਤਾ। ਥਰਡ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ, ਉਹ ਸਿਵਲ ਹਸਪੀਟਲ 'ਚ ਨੇ।
ਸਰ, ਇਸ ਤਰ੍ਹਾਂ ਦਾ ਇੰਸੀਡੈਂਟ ਜਿਹੜਾ ਲੁਧਿਆਣਾ ਵਿੱਚ ਵੀ ਹੋ ਚੁੱਕਿਆ, ਕੋਈ ਫੈਸਿਲਿਟੀ ਜਿਹੜਾ ਹੈ ਨਹੀਂ ਸੀ, ਕੋਈ ਇਹਨਾਂ ਨੇ ਇਲੈਕਸ਼ਨ ਦੀ ਪ੍ਰੋਟੈਕਸ਼ਨ ਲਈ ਨਹੀਂ ਹੈਗੀ ਜਿਹੜੇ।
ਉਹਦੇ ਬਾਰੇ ਇਨਕੁਆਇਰੀ ਮਾਰਕ ਹੋਈ ਹੈ, ਫੈਕਟਸ ਫਾਈਂਡਿੰਗ ਕਰਕੇ ਫਿਰ ਹੀ ਦੇਖਾਂਗੇ ਵੀ ਕੀ ਉਹਦੇ ਚ ਮਤਲਬ ਪ੍ਰੋਬਲਮ ਕੀ ਆਈ ਹੈ, ਕਿਉਂ ਜਿਹੜਾ ਲੈਪਸ ਹੋਏ, ਕਿਸ ਲੈਵਲ ਤੇ ਹੋਏ।
ਇਸ ਜਿਹੜੇ ਮਜ਼ਦੂਰ ਸਫਾਈ ਕਰ ਰਹੇ ਸੀ, ਉਹਨਾਂ ਨੂੰ ਕਿਹਨਾਂ ਸਫਾਈ ਵਾਸਤੇ ਕਰਨ ਵਾਸਤੇ ਕਿਹਾ ਜਾਂ ਪਿੰਡ ਵਾਸੀਆਂ ਨੇ ਕਿਹਾ ਜਾਂ ਕੋਈ
ਇਹ ਇਨਕੁਆਇਰੀ ਦਾ ਪਾਰਟ ਹੈ, ਮੈਂ ਇਨਕੁਆਇਰੀ ਕਰਕੇ ਸ਼ੁਰੂ ਕੀਤੀ ਅੱਜ, ਫਿਰ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਫਿਲਹਾਲ ਤਾਂ ਜੀ ਅਸੀਂ ਹਸਪੀਟਲ ਵੱਲ ਹੀ ਸਾਰਾ ਧਿਆਨ ਹੈ ਜੀ, ਉਹਨਾਂ ਦਾ ਜਿਹੜਾ ਇਲਾਜ ਕਰਾਇਆ ਜਾਵੇ।
ਇਨਕੁਆਇਰੀ ਕੋਈ ਟਾਈਮ ਬਾਉਂਡ ਹੈਗੀ ਹੈ ਜਾਂ ਕਿਸ ਤਰ੍ਹਾਂ ਦੀ?
ਹਫਤੇ ਦਾ ਟਾਈਮ ਦਿੱਤਾ ਗਿਆ, ਕਰਦੇ ਹਾਂ, ਹਫਤੇ ਦੇ ਵਿੱਚ ਖਤਮ ਕਰਾਂਗੇ। ਕੱਲ ਜਿਹੜਾ ਚਾਵੇ ਹੋਇਆ ਇੱਕ ਇਨਸੀਡੈਂਟ, ਤਿੰਨ ਜਿਹੜੇ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ ਲੇਬਰ ਵਾਲੇ, ਉਹ ਸਾਫ਼ ਕਰ ਰਹੇ ਸੀ ਜਿਹੜਾ ਸੀਵਰੇਜ, ਤੇ ਉਹਦੇ ਵਿੱਚ ਤਿੰਨ ਬੰਦੇ ਅਫੈਕਟ ਹੋਏ ਸੀ। ਇੱਕ ਕਨਈਆ ਜੀ, ਜਿਨ੍ਹਾਂ ਦੀ ਕੱਲ ਡੈਥ ਹੋ ਗਈ ਸੀ, ਉਹਨਾਂ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ। ਦੂਸਰੇ ਨੇ ਜਿਹੜੇ ਇੱਕ ਦਿਓਲ ਹਸਪੀਟਲ 'ਚ ਉਹਨਾਂ ਨੂੰ ਰੈਫਰ ਕੀਤਾ। ਥਰਡ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ, ਉਹ ਸਿਵਲ ਹਸਪੀਟਲ 'ਚ ਨੇ।
ਸਰ, ਇਸ ਤਰ੍ਹਾਂ ਦਾ ਇੰਸੀਡੈਂਟ ਜਿਹੜਾ ਲੁਧਿਆਣਾ ਵਿੱਚ ਵੀ ਹੋ ਚੁੱਕਿਆ, ਕੋਈ ਫੈਸਿਲਿਟੀ ਜਿਹੜਾ ਹੈ ਨਹੀਂ ਸੀ, ਕੋਈ ਇਹਨਾਂ ਨੇ ਇਲੈਕਸ਼ਨ ਦੀ ਪ੍ਰੋਟੈਕਸ਼ਨ ਲਈ ਨਹੀਂ ਹੈਗੀ ਜਿਹੜੇ।
ਉਹਦੇ ਬਾਰੇ ਇਨਕੁਆਇਰੀ ਮਾਰਕ ਹੋਈ ਹੈ, ਫੈਕਟਸ ਫਾਈਂਡਿੰਗ ਕਰਕੇ ਫਿਰ ਹੀ ਦੇਖਾਂਗੇ ਵੀ ਕੀ ਉਹਦੇ ਚ ਮਤਲਬ ਪ੍ਰੋਬਲਮ ਕੀ ਆਈ ਹੈ, ਕਿਉਂ ਜਿਹੜਾ ਲੈਪਸ ਹੋਏ, ਕਿਸ ਲੈਵਲ ਤੇ ਹੋਏ।
ਇਸ ਜਿਹੜੇ ਮਜ਼ਦੂਰ ਸਫਾਈ ਕਰ ਰਹੇ ਸੀ, ਉਹਨਾਂ ਨੂੰ ਕਿਹਨਾਂ ਸਫਾਈ ਵਾਸਤੇ ਕਰਨ ਵਾਸਤੇ ਕਿਹਾ ਜਾਂ ਪਿੰਡ ਵਾਸੀਆਂ ਨੇ ਕਿਹਾ ਜਾਂ ਕੋਈ
ਇਹ ਇਨਕੁਆਇਰੀ ਦਾ ਪਾਰਟ ਹੈ, ਮੈਂ ਇਨਕੁਆਇਰੀ ਕਰਕੇ ਸ਼ੁਰੂ ਕੀਤੀ ਅੱਜ, ਫਿਰ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਫਿਲਹਾਲ ਤਾਂ ਜੀ ਅਸੀਂ ਹਸਪੀਟਲ ਵੱਲ ਹੀ ਸਾਰਾ ਧਿਆਨ ਹੈ ਜੀ, ਉਹਨਾਂ ਦਾ ਜਿਹੜਾ ਇਲਾਜ ਕਰਾਇਆ ਜਾਵੇ।
ਇਨਕੁਆਇਰੀ ਕੋਈ ਟਾਈਮ ਬਾਉਂਡ ਹੈਗੀ ਹੈ ਜਾਂ ਕਿਸ ਤਰ੍ਹਾਂ ਦੀ?
ਹਫਤੇ ਦਾ ਟਾਈਮ ਦਿੱਤਾ ਗਿਆ, ਕਰਦੇ ਹਾਂ, ਹਫਤੇ ਦੇ ਵਿੱਚ ਖਤਮ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।